जिला गुरदासपुर ਵਿੱਚ ਚੋਰੀ ਦੀ ਇਹ ਘਟਨਾwa ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤਾਜ਼ਾ ਘਟਨਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਮੜੀਆਂਵਾਲ ਸਥਿਤ ਇੱਕ ਸਰਕਾਰੀ ਸਕੂਲ ਵਿੱਚ ਵਾਪਰੀ ਹੈ ਜਿੱਥੇ ਸਕੂਲ ਵਿੱਚ ਗੈਸ ਸਿਲੰਡਰ ਅਤੇ ਭਾਂਡੇ ਤੱਕ ਚੋਰੀ ਕਰ ਲਏ ਗਏ ਹਨ ਘਟਨਾ ਸਵੇਰੇ 2 ਵਜੇ ਦੀ ਹੈ ਜਦੋਂ ਬਟਾਲਾ ਦੇ ਮੜੀਆਂਵਾਲ ਚ ਚੋਰਾਂ ਨੇ ਸਰਕਾਰੀ ਸਕੂਲ ਦੇ ਕਮਰਿਆਂ ਦੇ ਤਾਲੇ ਤੋੜ ਕੇ ਚੋਰੀ ਕੀਤੀ ਅਤੇ ਸਕੂਲ ਦੇ ਅੰਦਰੋਂ ਗੈਸ ਸਿਲੰਡਰ ਪੱਠੀ ਤੇ ਬਰਤਨ ਚੋਰੀ ਕਰਕੇ ਫਰਾਰ ਹੋ ਗਏ ਇਹ ਚੋਰੀ ਦੀ ਘਟਨਾ ਸਕੂਲ ਅੰਦਰ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋਈ ਸਕੂਲ ਪ੍ਰਸ਼ਾਸਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਕਰ ਦਿੱਤੀ ਗਈ ਹੈ ਉੱਥੇ ਹੀ ਸਕੂਲ ਦੇ ਅਧਿਆਪਕਾਂ ਨੇ ਦੱਸਿਆ ਕਿ ਦੋ ਲੋਕ ਸੀਸੀਟੀਵੀ ਵਿੱਚ ਕੈਦ ਹੋਏ ਹਨ ਜਿਨ੍ਹਾਂ ਵੱਲੋਂ ਸਕੂਲ ਅੰਦਰੋਂ ਚੋਰੀ ਕੀਤੀ ਗਈ ਹੈ ਸਾਰੀ ਘਟਨਾ ਜੀ ਅੱਜ ਅਸੀਂ ਜਿਹੜਾ ਘਰੋਂ ਸਕੂਲ ਆਏ ਆ ਦੋ ਸਕੂਲ ਆ ਕੇ ਵੇਖਿਆ ਤੁਹਾਡੇ ਮੱਡੇ ਮੀਲ ਜਿਹੜੇ ਵਰਕਰ ਸੀਗੇ ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ ਸਾਰੇ ਦੋ ਕਮਰਿਆਂ ਦੇ ਤਾਲੇ ਟੁੱਟੇ ਆ ਤੇ ਉਹੀਂ ਆ ਕੇ ਦੇਖੋ ਇੱਥੇ ਚੋਰੀ ਹੋ ਚੁੱਕੀ ਆ ਵਿੱਚ ਸਿਲੰਡਰ ਹੈ ਨਹੀਂ ਆ ਬਰਤਨ ਹੈ ਨਹੀਂ ਆ ਜੋ ਜੋ ਮੋਟੀਆਂ ਮੋਟੀਆਂ ਚੀਜ਼ਾਂ ਉਹਨਾਂ ਨੂੰ ਨਜ਼ਰ ਆਈਆਂ ਪਰ ਉਹ ਬਾਹਰ ਬਹਿ ਕੇ ਆ ਕੇ ਕਿ ਚਲੋ ਖੜ ਆਉਂਦੇ ਆ ਅਸੀਂ ਉਹਨਾਂ ਨੂੰ ਦੱਸਦੇ ਆ ਜੇ ਤੁਹਾਨੂੰ ਦੱਸਿਆ ਅਸੀਂ ਮੇਰੇ ਸਹਿਯੋਗੀ ਸਾਥੀ ਅਧਿਪਤ ਨਾਲ ਅਸੀਂ ਦੋਵਾਂ ਨੇ ਵੇਖਿਆ ਤੇ ਇਸ ਵਕਤ ਹੀ ਸਿਲੰਡਰ ਵਿੱਚ ਹੈ ਨਹੀਂ ਸੀਗੇ ਭੱਠੀ ਇੱਕ ਸੀਗੀ ਅੱਡੇ ਉਹ ਚੋਰੀ ਹੋ ਗਈ ਬਰਤਨ ਸੀਗੇ ਵੱਡੇ ਪਤੀਲੇ ਕੜਾਈ ਸੀਗੀ ਉਹ ਸਾਰਾ ਕੁਝ ਲੈ ਗਏ ਇੱਕ ਕੁੱਕਰ ਸੀਗਾ ਪਤਾ ਨਹੀਂ ਕੁੱਕਰ ਕਿਸ ਤਰ੍ਹਾਂ ਕੀ ਇਹਨਾਂ ਛੱਡ ਗਏ ਸਾਨੂੰ ਸਮਝ ਨਹੀਂ ਆਈ ਅਸੀਂ ਉੱਪਰੋਂ ਜਾ ਕੇ ਚੁੱਕਿਆ ਜਿੱਧਰੋਂ ਦੀ ਆਏ ਚੋਰ ਉਸ ਪਰਲੀ ਸਾਈਡ ਆ ਸਕੂਲ ਦੀ ਉਧਰੋਂ ਐਂਟਰ ਕੀਤੇ ਆ ਸੀਸੀਟੀਵੀ ਕੈਮਰਾ ਤੇ ਉਹਨਾਂ ਨੇ ਕਪੜਾ ਪਾਇਆ ਵਾ ਤੇ ਬਾਅਦ ਵਿੱਚ ਆਪਣਾ ਜੋ ਘਾਰੇ ਨੂੰ ਜੁੜੋ ਕਾਰਨਾ ਮੈਨੂੰ ਇਹਨੂੰ ਅੰਜਾਮ ਦਿੱਤਾ ਵਾ ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਵਾ ਜੋ ਕਿ ਇਸ ਸਕੂਲ ਵਿੱਚ ਵਾਪਰੀ ਆ ਪਹਿਲਾਂ ਅੱਜ ਤੋਂ ਪਹਿਲਾਂ ਅਸੀਂ ਜਿੰਨਾ ਚਿਰ ਜਦੋਂ ਦੀ ਮੇਰੀ ਸਰਵਿਸ ਹੋ ਚੁੱਕੀ ਮੈਂ ਕਦੀ ਇਹੋ ਜਿਹੀ ਘਟਨਾ ਨਹੀਂ ਵੇਖੀ ਪਰ ਇਹ ਬਹੁਤ ਹੀ ਮੰਦਪਾਗੀ ਘਟਨਾ ਜੋ ਕਿ ਬੱਚਿਆਂ ਦਾ ਵੀ ਨੁਕਸਾਨ ਕਰਕੇ ਸਕੂਲ ਦਾ ਵੀ ਨੁਕਸਾਨ ਕਰਕੇ ਹਾਂਜੀ ਹਾਂਜੀ ਬੱਚਿਆਂ ਨੇ ਕੋਈ ਮਤਲਬ ਰਾਸ਼ਨ ਜਿਹੜਾ ਖਾਣਾ ਸੀ ਉਹਨੂੰ ਹਾਣ ਹੁਣ ਕੋਈ ਪ੍ਰਬੰਧ ਕਰਨਾ ਪੈਣਾ ਪਰ ਸਾਰਾ ਚੁੱਲਾ ਠੰਡਾ ਪਿਆ ਵਾ ਤੇ ਬਾਕੀ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਨ੍ਹਾਂ ਚੋਰਾਂ ਤੇ ਨੱਥ ਪਾਈ ਜਾਏ ਤਾਂ ਜੋ ਇਹੋ ਜਿਹੀਆਂ ਘਟਨਾ ਜੜੀਆਂ ਗਾਂ ਤੋਂ ਨਾ ਹੋ ਸਕਣ ਇਹਨਾਂ ਦੇ ਥੱਲ ਪਾਈ ਜਾ। ਕੀ ਗੱਲ ਪਰ ਵੀ ਸਵੇਰੇ ਮੈਂ ਆਈ ਸੀ ਤੇ ਮੈਂ ਸੋਚਿਆ ਵੀ ਮੈਂ ਤਾਲਾ ਖੋਲਣੀ ਆ ਤੇ ਅੱਗੇ ਦਫਤਰੋਂ ਚਾਬੀ ਲੈਣ ਲੱਗੀ ਸੀ ਕਿ ਮੈਂ ਚਾਬੀ ਲੈ ਕੇ ਆਈ ਤੇ ਤਾਲਾ ਨਾ ਖੁੱਲਾ ਸੀ ਤੇ ਜੰਦਰਾਂ ਵੀ ਖੁੱਲਾ ਸੀ ਜੰਦਰਾਂ ਨਹੀਂ ਲੱਗਾ ਸੀ ਤੇ ਮੈਂ ਨਾਲ ਉਹਨਾਂ ਨੂੰ ਫੋਨ ਕੀਤਾ ਸੀ ਫੁੱਪ ਸੱਜੀ ਉਹਨਾਂ ਨੂੰ ਫੋਨ ਚੁੱਕਿਆ ਤੇ ਕਹਿੰਦੇ ਕੋਈ ਵੀ ਬੰਦਾ ਆ ਰਿਹਾ ਤੇ ਫਿਰ ਮੈਂ ਸੱਜੀ ਉਹਨੇ ਆ ਗਏ ਸੱਜੀ ਵੀ ਲੁਣਾ ਆਪੀ ਵਰਤਨਾਂ ਦੀ ਚੋਰੀ ਹੋ ਗਈ ਆ ਤੇ ਸੱਜ ਨੂੰ ਆ ਕੇ ਦੇਖਿਆ ਤੇ ਵਾਕਈ ਵਰਤਨ ਹਾਇ ਇੱਕ ਹੋਇਆ ਸੀ ਕਿ ਟੈਂਪੋtilde ਲੈ ਗਏ ਨਾ ਜ਼ੀਲਾ ਲੈ ਇੱਕ ਹੋਰ ਲੈ ਕੇ ਟੱਪ ਲੱਗੇ ਨਾ ਦੋ ਸੰਡਰ ਲੈ ਕੇ ਨਾ ਪੱਟੀ ਲੈ ਕੇ ਚੁੱਕੇ ਔਰ ਜਿੱਥੇ ਵਾਸ਼ਿੰਗ ਜਗ੍ਹਾ ਬੱਚਾ ਨੀ ਕਿਧਰ ਰੋਟੀਆਂ ਅੱਜ ਬਹੁਤ ਮੁਸ਼ਕਲ ਆਜੀ ਅੱਜ ਹੀ ਮੰਗਤੀ ਕਰਦੇ ਹਾਂਜੀ ਮੰਗਾ ਸਾਡੇ ਪੀਏ ਹਾਂ ਦਾ ਸਮਾਨ ਹਣ ਬਸ ਮਿਲ ਜੇ